ਨਹੀਂ ਲੱਗਿਆ ਵੀਜ਼ਾ, ਇਮੀਗ੍ਰੇਸ਼ਨ ਕੰਪਨੀ ਮਾਲਕ ਦੀ ਕਾਰ ਨੂੰ ਲਾਈ ਅੱਗ। ਇਹ ਮਾਮਲਾ ਖੰਨਾ ਤੋਂ ਸਾਹਮਣੇ ਆਇਆ ਹੈ। ਗੱਡੀ ਨੂੰ ਅੱਗ ਲਾਉਣ ਦੀ ਘਟਨਾ ਸੀਸੀਟੀਵੀ ਵਿੱਚ ਵੀ ਕੈਦ ਹੋ ਗਈ। ਇਹ ਤਸਵੀਰਾਂ ਉਸੇ ਸੀਸੀਟੀਵੀ ਦੀਆਂ ਨੇ। ਪੁਲਿਸ ਮੁਤਾਬਕ ਮੁਲਜ਼ਮ ਦਾ ਨਾਮ ਬੇਅੰਤ ਸਿੰਘ ਹੈ। ਆਪਣੀ ਬੇਟੀ ਨੂੰ ਬਾਹਰ ਭੇਜਣ ਦਾ ਕੇਸ ਉਸਨੇ ਇਮੀਗ੍ਰੇਸ਼ਨ ਕੰਪਨੀ ਚਲਾਉਂਦੀ ਮਨਪ੍ਰੀਤ ਕੌਰ ਨੂੰ ਦਿੱਤਾ ਸੀ, ਪਰ ਜਦੋਂ ਬੇਟੀ ਦਾ ਕੰਮ ਨੇਪਰੇ ਨਾ ਚੜ੍ਹਿਆ ਤਾਂ ਮੁਲਜ਼ਮ ਨੇ ਕਾਰ ਨੂੰ ਅੱਗ ਲਾ ਦਿੱਤੀ। ਇਸ ਮਾਮਲੇ ਵਿੱਚ ਦੋ ਹੋਰ ਮੁਲਜ਼ਮਾਂ ਦੀ ਹਾਲੇ ਭਾਲ ਹੈ।
ਗੱਡੀ ਨਾਲ ਆਪਣਾ ਨਾ ਕਿਸੇ ਨਾਲ ਮਾੜਾ ਮੋਟਾ ਸੀਗਾ, ਲਾਗ ਡਾਟ ਸੀਗੀ ਮਾੜੀ ਮੋਟੀ। ਸਾਨੂੰ ਤਾਂ ਉਹਦੇ ਬਾਰੇ ਖਿਆਲ ਚੇਤਾ ਵੀ ਨਹੀਂ ਸੀਗਾ ਵੀ ਉਹ ਇਹੋ ਜਿਹਾ ਕੰਮ ਕਰ ਸਕਦਾ। ਉਹ ਰਾਤ ਨੂੰ ਉਹਨੇ ਬੰਦੇ ਭੇਜੇ ਨੇ, ਦੋ ਬੰਦੇ ਭੇਜੇ ਨੇ, ਰਾਤ ਨੂੰ ਤੁਰ ਕੇ ਆਏ ਨੇ ਮਲੋਹ ਰੋਡ ਤੋਂ। ਉਹਨਾਂ ਨੇ ਤੇਲ ਤੂਲ ਜਿੱਥੋਂ ਤੇਲ ਲਿੱਤਾ, ਪੈਟਰੋਲ ਵਾਲੇ ਨੇ ਪੈਟਰੋਲ ਵੀ ਦੱਸਤਾ ਇੱਥੋਂ ਪੈਟਰੋਲ ਲੈ ਕੇ ਗਏ ਨੇ। ਰਾਤ ਨੂੰ 1 ਵਜੇ ਮਲੋਹ ਰੋਡ ਤੋਂ ਚੱਲੇ ਨੇ, ਤੁਰ ਕੇ ਇੱਥੇ ਤੱਕ ਆਏ ਨੇ। ਜਿਹੜੀ ਪੁਲਿਸ ਨੇ ਸਾਰੀ ਕਾਰਵਾਈ ਕੀਤੀ ਆ, ਉਹਨੇ ਪੁਲਿਸ ਨੇ ਰਾਤੋਂ ਰਾਤ ਬੰਦੇ ਫੜ ਲਏ ਨੇ।
ਅੱਛਾ, ਗੱਡੀ ਕਿੰਨੀ ਕੁ ਪੁਰਾਣੀ ਹੈ?
ਗੱਡੀ ਸਾਲ ਹੋਇਆ ਜੀ ਇਹ ਲਿੱਤੀ ਨੂੰ ਅਜੇ।
ਕਿਹੜੀ ਗੱਡੀ ਕਿਹੜੀ ਹੈ?
ਕਰੇਟਾ ਹੀ, ਕਰੇਟਾ ਟੌਪ ਮਾਡਲ ਆਈ।
ਅੱਛਾ, ਤੇ ਕੁਝ ਤੁਹਾਡੇ ਬਾਹਰ ਜਿਹੜੇ ਕੈਮਰੇ ਲੱਗੇ ਨੇ ਉਹਦੇ ਵਿੱਚ ਆਇਆ ਹੈ?
ਹਾਂਜੀ, ਜਿਹੜਾ ਸਾਡਾ ਉਹ ਕੈਮਰਾ ਇੱਕ ਨਾ ਗੁਫ਼ਤਗੂ ਲੱਗਿਆ ਹੋਇਆ, ਕਿਸੇ ਨੂੰ ਪਤਾ ਨਹੀਂ ਗਾ। ਜਿਹੜੇ ਸਾਹਮਣੇ ਲੱਗੇ ਨੇ ਉਹ ਤਾਂ ਕਿਸੇ ਨੂੰ, ਸਾਡੇ ਇੱਕ ਜਿਹੜਾ ਗੁਫ਼ਤਗੂ ਕੈਮਰਾ ਲਾਇਆ ਹੋਇਆ ਉਹਦੇ ਵਿੱਚ ਸਾਰੀ ਖਬਰ ਆ ਗਈ ਉਹਦੇ ਵਿੱਚ, ਉਹਦੇ ਤੋਂ ਹੀ ਫੜਿਆ ਗਿਆ ਬਸ।
ਤੇ ਕਿੰਨੇ ਕੁ ਵਜੇ ਦੀ ਗੱਲ ਹੈ ਤਕਰੀਬਨ?
ਇਹ ਰਾਤ ਨੂੰ ਹੈਗੀ 3:28 ਮਿੰਟ ਦੀ 30 ਮਿੰਟ, 28, ਸਾਢੇ 3:30 ਵਜੇ ਸਵੇਰੇ, ਸੋਮਵਾਰ ਸਵੇਰੇ 7:30, 3:30 ਵਜੇ।
ਅੱਛਾ, ਪੂਰੀ ਅੱਗ ਲੱਗੀ ਹੋਈ ਸੀ ਉਸ ਟਾਈਮ ਗੱਡੀ?
ਜਿਹੜੀ ਪਟਾਕਾ ਪਿਆ ਤਾਂ ਫਿਰ ਸਾਰੀ ਸਵੇਰੇ ਬੱਚਾ ਉੱਠ ਖੜਿਆ, ਉਹਨੂੰ ਸਮੈਲ ਗਈ ਆ, ਗੱਡੀ ਅੰਦਰ ਧੂੰਆਂ ਗਿਆ।
ਹਾਂ ਹਾਂ
ਤਾਂ ਫਿਰ ਸਾਨੂੰ ਹੋ ਗਿਆ, ਬੇਟਾ ਰਾਤ ਨੂੰ ਉੱਠਿਆ ਪਿਆ, ਉਹ ਕਹਿੰਦਾ ਪਾਪਾ ਰਾਤ ਨੂੰ ਧੂੰਆਂ ਬਹੁਤ ਆ ਰਿਹਾ, ਵੀ ਸਵੇਰੇ ਸਵੇਰੇ ਦੇਖੋ ਗੱਡੀ ਨੂੰ ਮੈਨੂੰ ਲੱਗਦਾ ਵੀ ਕੋਈ ਪ੍ਰੋਬਲਮ ਹੋ ਗਈ। ਮੈਂ ਕਿਹਾ ਯਾਰ ਗੱਡੀ ਕਿਤੇ ਸਟਾਰਟ ਰਹਿ ਗਈ ਹੋਣੀ ਆ, ਵੀ ਰਾਤ ਨੂੰ ਕਿਤੇ ਗਰਮ ਹੋ ਗਈ ਗੱਡੀ, ਉਹਨੂੰ ਅੱਗ ਲੱਗ ਗਈ ਹੋਣੀ ਆ।
ਹੂੰ
ਬਸ ਇਹਦੇ ਨਾਲ ਅਸੀਂ ਬਾਹਰ ਨਿਕਲੇ ਹਾਂ ਤਾਂ ਦੇਖਿਆ ਵੀ ਢੱਕਣ ਖੁੱਲ੍ਹਾ ਪਿਆ ਸੀਗਾ, ਤਾਂ ਗੱਡੀ ਦੇ ਉੱਤੇ ਕਾਫੀ ਭਾਂਬੜ ਮੱਚ ਰਿਹਾ ਸੀ ਗੱਡੀ ਦਾ।
ਹੂੰ ਅੱਛਾ,
ਤਾਂ ਫਿਰ ਮੈਨੂੰ ਇਹ ਸੀ ਵੀ ਯਾਰ ਤੇਲ ਜਾਂ ਟੈਂਕੀ ਨਹੀਂ ਖੁੱਲ੍ਹ ਸਕਦੀ, ਇਹ ਵੀ ਕਿਸੇ ਨੇ ਸ਼ਰਾਰਤ ਕੀਤੀ ਆ ਇਹ, ਕਿਉਂਕਿ ਪਿਛਲੇ ਪਾਸੇ ਦਾ ਇੰਜਣ ਹੈ ਨਹੀਂ, ਇੰਜਣ ਤਾਂ ਅੱਗੇ ਹੀ ਆ।
ਹੂੰ ਹੂੰ ਹੂੰ
ਉਹ ਅੱਗਿਓਂ ਫਿਰ ਅੱਗ ਤਾਂ ਪਿੱਛੇ ਲਾਉਣ ਦਾ ਉਹ ਕਿਸੇ ਜਦ ਕੈਮਰੇ ਚੈੱਕ ਕੀਤੇ ਨੇ ਤਾਂ ਪਿੱਛੋਂ ਬੰਦਾ ਇੱਥੇ ਬੈਠਾ ਸੀਗਾ, ਉਹਨੇ ਇੱਥੇ ਆ ਕੇ ਸਾਰਾ ਕੁਛ ਕੀਤਾ, ਉਹ ਬੰਦਾ ਟਰੇਸ ਹੋ ਗਿਆ ਉਹਦੇ ਵਿੱਚ।
ਹੂੰ ਹੂੰ
ਫਿਰ ਅਸੀਂ ਫਾਇਰ ਬ੍ਰਿਗੇਡ ਬੁਲਾਈ ਆ ਰਾਤ ਨੂੰ, ਇਹ ਫਾਇਰ ਬ੍ਰਿਗੇਡ ਆਈ ਆ।
ਪੁਲਿਸ।
ਫਿਰ ਫਾਇਰ ਬ੍ਰਿਗੇਡ ਨੇ ਵੀ ਬਹੁਤ ਸਾਡਾ ਸਾਥ ਦਿੱਤਾ ਰਾਤ ਨੂੰ। ਇਹ 3:40 45 'ਤੇ ਫਾਇਰ ਬ੍ਰਿਗੇਡ ਵੀ ਆ ਗਈ ਆ। ਅਤੇ ਫਿਰ SSP ਸਾਹਿਬ ਨੂੰ ਫੋਨ ਕੀਤਾ, DSP ਸਾਹਿਬ ਨੂੰ ਫੋਨ ਕੀਤਾ, ਉਹ ਰਾਤ ਨੂੰ ਇਹ ਆ ਗਏ ਸੀ ਸਾਰੇ।
ਹੂੰ
ਫਿਰ ਰਾਤ ਨੂੰ ਸਵੇਰੇ 4:30 ਵਜੇ, 4, 4:15 ਵਜੇ ਉਰੇ ਸੀਗੇ ਸਾਰੇ। ਸਾਰਿਆਂ ਨੇ ਸਾਡਾ ਬਹੁਤ ਸਹਿਯੋਗ ਦਿੱਤਾ।
ਅੱਛਾ, ਹੂੰ
ਉਹ ਸਹਿਯੋਗ ਨਾਲ ਅਸੀਂ ਬਹੁਤ ਤਹਿ ਦਿਲੋਂ ਉਹਨਾਂ ਦਾ ਧੰਨਵਾਦ ਕਰਦੇ ਹਾਂ। ਰਾਤ ਕੱਲ੍ਹ ਹੀ ਉਹਨਾਂ ਨੇ ਕਿਹਾ ਤੁਸੀਂ ਵੀ ਮੀਡੀਆ ਨੂੰ ਨਹੀਂ ਦੱਸਣਾ, ਵੀ ਸਾਰਾ ਕੁਛ ਅਸੀਂ ਆਪੇ ਕਰ ਲਾਂਗੇ। ਉਹਨਾਂ ਨੇ ਕੱਲ੍ਹ ਹੀ ਬੰਦੇ ਫੜ ਲਏ ਨੇ।
ਠੀਕ
ਕੱਲ੍ਹ ਉਹਨਾਂ ਨੇ ਸ਼ਾਮ ਦੇ 4 ਕੁ ਵਜੇ, 4:30 ਵਜੇ ਬੰਦੇ ਸਾਰੇ ਟਰੇਸ ਕਰ ਲਏ ਸੀਗੇ ਜੀ।
ਠੀਕ ਹੈ।
ਜਿਹੜੇ ਪਹਿਲਾਂ ਬੰਦੇ ਦੋ ਕਰਕੇ ਗਏ ਨੇ, ਉਹ 5-5 ਰੁਪਏ, 5-5 ਹਜ਼ਾਰ ਰੁਪਏ 'ਚ ਹਾਇਰ ਕੀਤੇ ਹੋਏ ਸੀਗੇ।
ਹੂੰ
ਉਹਨਾਂ ਨੇ ਹਾਇਰ ਕਰਕੇ ਉਹਨਾਂ ਤੋਂ ਬੰਦਿਆਂ ਤੋਂ ਅੱਗ ਲਵਾਈ ਅਤੇ ਅੱਗ ਲਵਾ ਕੇ ਉਹ ਪਹਿਲਾਂ ਰਿੱਕੀ ਕਰਕੇ ਗਏ ਨੇ 2-3 ਦਿਨ ਉਰੇ।
ਹੂੰ
ਉਹ ਫਿਰ ਉਹਨਾਂ ਨੂੰ ਅੱਗ ਲਵਾਈ ਆ ਉਹਨਾਂ ਤੋਂ। ਉਹ ਰਾਤ ਨੂੰ ਅਮਲੋਹ ਰੋਡ ਤੋਂ ਚੱਲ ਕੇ ਉਰੇ ਆਏ ਨੇ, ਉਹਨਾਂ ਤੋਂ ਅੱਗ ਲਵਾਈ ਆ ਤੇ ਫਿਰ ਜਦੋਂ ਬੰਦਿਆਂ ਦੇ ਦੋ ਚਾਰ ਥੱਪੜ ਮਾਰੇ ਨੇ ਉਹਨਾਂ ਨੇ, ਫਿਰ ਉਹ ਬੰਦਿਆਂ ਨਾਮ ਲੈਤਾ। ਉਹ ਬੰਦੇ ਫਿਰ ਉਹ ਵੀ ਉਹਨਾਂ ਨੇ ਪੁਲਿਸ ਨੇ ਉਹ ਵੀ ਅਰੈਸਟ ਕਰ ਲਿਆ।
ਗੱਡੀ ਤੁਸੀਂ ਬਾਹਰ ਹੀ ਖੜਾਉਂਦੇ ਸੀ?
ਬਾਹਰ 1.5 ਸਾਲ ਹੋ ਗਏ ਇੱਥੇ ਕਰਦੀ, ਸਾਲ ਸਾਲ ਹੋ ਗਿਆ ਲਿੱਤੀ ਗੱਡੀ ਨੂੰ।
ਅੱਛਾ, ਨਵੀਂ ਲਈ।
ਸਾਲ ਤੋਂ ਪਹਿਲਾਂ ਜੀ ਸਾਡੀ ਨੋਵਾ ਸੀ ਮੇਰੇ ਕੋਲ, ਨੋਵਾ ਸੀ, ਇੰਡੀਕਾ ਸੀਗੀ। ਉਹ ਇੱਥੇ ਰਾਤ ਨੂੰ ਬਾਹਰੇ ਖੜਦੀਆਂ ਸੀਗੀਆਂ, ਕਦੇ ਇਦਾਂ ਦੀ ਕੋਈ ਗੱਲ ਹੀ ਨਹੀਂ ਹੋਈ, ਕਦੇ ਪੈਂਚਰ ਵੀ ਨਹੀਂ ਹੋਇਆ ਗੱਡੀ ਨੂੰ। ਤੇ ਇਹ ਤਾਂ ਜਾਣੀ ਕਿ ਜਾਣਬੁੱਝ ਕੇ ਕੀਤੀ ਕਰਾਈ ਸ਼ਰਾਰਤ ਸੀਗੀ ਜੀ।
ਇਹ ਕੱਲ੍ਹ ਰਣਜੀਤ ਸਿੰਘ son of Gurdial Singh ਹੈ, ਨੀਅਰ ਕਿਸਾਨ ਇਨਕਲੇਵ, ਵਾਰਡ ਨੰਬਰ 27 ਖੰਨੇ ਨੇ ਆ ਕੇ ਕੰਪਲੇਂਟ ਲਿਖਾਈ ਸੀ ਵੀ ਮੇਰੀ ਕਰੇਟਾ ਕਾਰ ਹੈਗੀ ਹੈ PB 26 2538, white colour ਦੀ, ਵੀ ਉਹਨੂੰ ਅਨਨੋਨ ਬੰਦਿਆਂ ਨੇ ਅੱਗ ਲਾਤੀ ਸੀਗੀ। ਅੱਗ ਲਾ ਕੇ ਜਿਹੜੀ ਕਾਰ ਹੈ ਟੋਟਲੀ ਨਸ਼ਟ ਕਰਤੀ ਸੀ। ਉਸ ਸੰਬੰਧੀ ਅਸੀਂ FIR number 97 under section 436, 427, 120 B ਤੇ ਦਰਜ ਕੀਤੀ ਹੈ। ਉਸ ਤੋਂ ਬਾਅਦ SHO city 2 ਵੱਲੋਂ ਇਹਨਾਂ ਦੇ ਸਾਰੇ CCTV footage ਦਾ CA ਦੀ ਟੀਮ ਦੇ ਨਾਲ ਮਦਦ ਲੈ ਕੇ ਕਰੀਬਨ 10 ਕਿਲੋਮੀਟਰ ਦੇ ਸੀਸੀ ਫੁਟੇਜ ਕੈਮਰਿਆਂ ਦੀ ਨਾਲ ਲੱਭੇ ਨੇ। ਉਸ ਤੋਂ ਬਾਅਦ ਇਹਨਾਂ ਕੋਲ ਇਨਫੋਰਮੇਸ਼ਨ ਆ ਗਈ ਕਿ ਇਹ ਕੰਮ ਜਿਹੜਾ ਹੈਗਾ ਬੇਅੰਤ ਸਿੰਘ ਸਨ of Mangal Singh ਆ ਕਲਾਹੇ ਦਾ, ਉਹਨੇ ਆਪ ਹੋ ਕੇ ਤੇ ਦੋ ਬੰਦੇ ਹੋਰ ਨਾਲ ਲੈ ਕੇ ਇਹਨੂੰ ਕਾਰ ਨੂੰ ਅੱਗ ਲਾ ਕੇ ਅੰਜਾਮ ਦਿੱਤਾ ਸੀਗਾ।
ਸਰ, ਅੱਗ ਕਿਉਂ ਲਾਈ ਇਹਨੇ ਕਾਰ ਨੂੰ ਜੀ?
ਇਹ ਕਹਿੰਦਾ ਵੀ ਮੈਂ ਜਿਹੜੀ ਮਨਪ੍ਰੀਤ ਕੌਰ ਹੈ ਉਹਦੇ ਕੋਲ ਆਪਣਾ ਬੇਟੀ ਦੇ ਡਾਕੂਮੈਂਟ ਲਾਏ ਸੀਗੇ ਬਾਹਰ ਭੇਜਣ ਵਾਸਤੇ, ਵੀ ਉਹ ਬਾਹਰ ਨਹੀਂ ਜਾ ਸਕੀ, ਇਸ ਕਰਕੇ ਗੁੱਸੇ 'ਚ ਆ ਕੇ ਉਹਨੇ ਇਹਦੀ ਕਾਰ ਨੂੰ ਨੁਕਸਾਨ ਪਹੁੰਚਾਉਣ ਦੇ ਮਾਰੇ ਕਾਰ ਨੂੰ ਅੱਗ ਲਾ ਤੀ।
ਸਰ, ਅੱਗੇ ਕੀ ਕਾਰਵਾਈ ਕੀਤੀ ਜਾਂਦੀ ਹੈ?
ਅੱਗੇ ਜਿਹੜਾ ਹੈਗਾ ਇਹਨੂੰ ਮੁਕੱਦਮੇ 'ਚ ਅਰੈਸਟ ਕੀਤਾ ਹੈਗਾ ਤੇ ਜਿਹੜੇ ਦੋ ਦੂਜੇ ਹੋਰ ਹੈ ਉਹਨਾਂ ਨੂੰ ਵੀ ਅਸੀਂ ਛੇਤੀ ਅਰੈਸਟ ਕਰਕੇ ਅਦਾਲਤ 'ਚ ਪੇਸ਼ ਕਰਾਂਗੇ।